ਆ ਜਿਹੜੇ ਅਖੌਤੀ ਇਨਕਲਾਬੀ ਆਏ ਆ, ਇਹਨਾਂ ਨੇ ਤੇ ਉਹਨਾਂ ਨੂੰ ਵੀ ਪਿਛਾਂਹ ਛੱਡਤਾ। ਇਦਾਂ ਲੱਗਦਾ ਕਿ ਇਹ ਚੜ੍ਹ ਕੇ ਆ ਗਿਆ ਕਿ ਕਿਸੇ ਨੂੰ ਅਸੀਂ ਬੋਲਣ ਨਹੀਂ ਦੇਣਾ। ਸਵੇਰੇ ਹੀ ਲਾਈਵ ਕਰਕੇ ਦੱਸਤਾ ਸੀਗਾ ਕਿ ਭਾਈ ਜਿਹਨੇ ਅਰੈਸਟ ਕਰਨਾ, ਤੁਸੀਂ ਕੋਈ ਤਕਲਫ ਕੋਈ ਤਕਲੀਫ ਨਹੀਂ ਕਰਨੀ, ਤੁਸੀਂ ਜਸਟ ਮੈਨੂੰ ਦੱਸਣਾ, ਫੋਨ ਕਾਲ ਕਰਨੀ, ਮੈਂ ਆਪਦੀ ਲੋਕੇਸ਼ਨ ਔਨ ਕਰ ਦੂੰਗਾ ਜਾਂ WhatsApp ਤੇ ਭੇਜ ਦੂੰਗਾ, ਆ ਕੇ ਫੜ ਲਿਓ। ਆਰਟੀਆਈ ਰਾਹੀਂ ਸੂਚਨਾ ਤੁਸੀਂ ਨਹੀਂ ਦਿੰਦੇ ਕਿ ਤੁਹਾਡਾ ਹੈਲੀਕਾਪਟਰ ਫਿਰਦਾ ਕਿੱਥੇ ਹੈ। ਅਗਲਿਆਂ ਨੇ ਪਹਿਲਾਂ ਜਿਹੜਾ ਸੀਗਾ ਉਹਨਾਂ ਨੇ ਘੜੁੱਕਾ ਬਣਾ ਰੱਖਿਆ ਸੀ, ਕਦੇ ਹਰੀਸ਼ ਰਾਵਤ ਨੂੰ ਲੈਣ ਗਏ ਚਲੇ, ਕਦੇ ਅਰੂਸਾ ਨੂੰ ਛੱਡਣ ਚਲੇ ਗਏ, ਕਦੇ ਕਿਤੇ ਕਦੇ ਕਿਤੇ। ਇਹਨਾਂ ਨੇ ਬਿਲਕੁਲ ਯੱਕਾ ਬਣਾ ਲਿਆ ਆਪਦਾ। ਉਹੀ ਹੋ ਜਿਹੜੇ ਝੱਗੇ ਪਜਾਮਿਆਂ 'ਚ, ਸਿੰਪਲ ਝੱਗੇ ਪਜਾਮਿਆਂ 'ਚ ਸਾਡੇ ਵਰਗਿਆਂ ਨੂੰ ਕਾਲਾਂ ਕਰ ਦਿੰਦੇ, ਆ ਜਾਓ ਇੱਕ ਵਾਰੀ ਕਵਰ 'ਚ ਕਰ ਲਿਓ ਸਾਡੀ। ਜਿਸ ਵੇਲੇ ਮੋਦੀ ਸਰਕਾਰ ਹੋਂਦ ਦੇ ਵਿੱਚ ਆਈ ਹੈ ਤਾਂ ਉਸ ਵੇਲੇ ਮੀਡੀਆ ਦਮਨ ਸ਼ੁਰੂ ਹੁੰਦਾ ਹੈ। ਯੋਗੀ ਸਰਕਾਰ ਦੇ ਵਿੱਚ, ਯੂਪੀ ਦੇ ਵਿੱਚ ਅਸੀਂ ਉਹ ਦੌਰ ਵੀ ਵੇਖਿਆ ਜਿਸ ਵੇਲੇ ਆ ਜਿਹੜੇ ਮਿਡ ਡੇ ਮੀਲ ਦੇ ਹੁੰਦੇ ਆ ਨਾ, ਫੂਡ ਵਗੈਰਾ ਦਿੰਦੇ ਆ, ਸਰਵ ਕਰਦੇ ਬੱਚਿਆਂ ਨੂੰ, ਜੇ ਲੂਣ ਘੱਟ ਸੀ ਜਾਂ ਮਾਤਰਾ ਘੱਟ ਸੀ ਸਾਰੇ ਫੂਡ ਦੀ, ਉਹਨੂੰ ਰਿਪੋਰਟ ਕੀਤਾ ਤਾਂ ਉਸ ਰਿਪੋਰਟਰ ਤੇ ਪਰਚਾ ਦਰਜ ਕਰ ਦਿੱਤਾ ਗਿਆ ਸੀ। ਕੋਵਿਡ ਦੇ ਦੌਰਾਨ ਜਿਸ ਵੇਲੇ ਲਾਸ਼ਾਂ ਵਹਿੰਦੀਆਂ ਦਿਖਾਈਆਂ ਪੱਤਰਕਾਰਾਂ ਨੇ ਤਾਂ ਉਹਨਾਂ ਤੇ ਪਰਚਾ ਦਰਜ ਕਰ ਦਿੱਤਾ ਗਿਆ। ਅਸੀਂ ਮਤਲਬ ਕਿ ਇਹ ਸੋਚਦੇ ਸੀ ਕਿ ਸਾਡੀ ਧਰਤੀ ਤੇ ਘੱਟੋ ਘੱਟ ਯਾਰ ਆਹ ਚੀਜ਼ ਨਹੀਂ ਹੈਗੀ, ਪਰ ਆ ਜਿਹੜੇ ਅਖੌਤੀ ਇਨਕਲਾਬੀ ਆਏ ਆ, ਇਹਨਾਂ ਨੇ ਤੇ ਉਹਨਾਂ ਨੂੰ ਵੀ ਪਿਛਾਂਹ ਛੱਡਤਾ। ਇਦਾਂ ਲੱਗਦਾ ਕਿ ਇਹ ਚੜ੍ਹ ਕੇ ਆ ਗਿਆ ਕਿ ਕਿਸੇ ਨੂੰ ਅਸੀਂ ਬੋਲਣ ਨਹੀਂ ਦੇਣਾ। ਔਰ ਇਹਦੇ ਵਿੱਚ ਸਾਫ਼ ਤੌਰ ਤੇ ਹੈ ਕਿ ਪਰਚਾ ਚਾਹੇ ਦਿੱਲੀ ਵਾਲਿਆਂ ਨੇ ਕਰਾਇਆ ਚਾਹੇ ਬੰਬੇ ਵਾਲਿਆਂ ਨੇ ਕਰਾਇਆ, ਪਰ ਸਾਡੇ ਜਿਹੜੇ ਇੱਥੇ ਬੈਠੇ ਆ ਉਹ ਚੁਣੇ ਨੁਮਾਇੰਦੇ ਕਿਹਨਾਂ ਦੇ ਆ? ਉਹ ਸਾਡੇ ਚੁਣੇ ਆ। ਜੇ ਅੱਜ ਉਹ ਖਾਮੋਸ਼ੀ ਨਾਲ ਦੇਖ ਰਹੇ ਆ ਸਾਰਾ ਕੁਝ, ਸਾਨੂੰ ਕੋਈ ਲਾਂਭਾ ਨਹੀਂ ਹੈ। ਮਨਿੰਦਰ ਨੇ ਦੱਸਤਾ, ਮੈਂ ਵੀ ਸਾਫ਼ ਦੱਸ ਦਿੰਦਾ, ਮੈਂ ਸਵੇਰੇ ਹੀ ਲਾਈਵ ਕਰਕੇ ਦੱਸਤਾ ਸੀਗਾ ਕਿ ਭਾਈ ਜਿਹਨੇ ਅਰੈਸਟ ਕਰਨਾ, ਤੁਸੀਂ ਕੋਈ ਤਕਲਫ ਕੋਈ ਤਕਲੀਫ ਨਹੀਂ ਕਰਨੀ, ਤੁਸੀਂ ਜਸਟ ਮੈਨੂੰ ਦੱਸਣਾ, ਫੋਨ ਕਾਲ ਕਰਨੀ, ਮੈਂ ਆਪਦੀ ਲੋਕੇਸ਼ਨ ਔਨ ਕਰ ਦੂੰਗਾ ਜਾਂ WhatsApp ਤੇ ਭੇਜ ਦੂੰਗਾ, ਆ ਕੇ ਫੜ ਲਿਓ। ਔਰ ਤੁਹਾਡੇ ਤੋਂ ਚਾਰਜ ਸ਼ੀਟ ਲਵਾਂਗੇ ਕਿ ਹਾਂਜੀ ਤੁਸੀਂ ਚਾਰਜ ਕਰ ਦਿਓ ਸਾਨੂੰ, ਤੁਸੀਂ ਚਾਰਜ ਸ਼ੀਟ ਭਰ ਦਿਓ, ਬਸ ਗੱਲ ਖਤਮ ਆ। ਤਾਂ ਕਹਿਣ ਦਾ ਮਤਲਬ ਇਹ ਆ ਕਿ ਅੱਜ ਅਸੀਂ ਜਿਸ ਦੌਰ ਚੋਂ ਗੁਜ਼ਰ ਰਹੇ ਹਾਂ, ਇਹਦਾ ਮਤਲਬ ਹੈ ਕਿ ਜੇ ਤੁਸੀਂ ਅੱਜ ਸਾਰੇ ਚੁੱਪ ਰਹਿੰਦੇ ਹੋ ਨਾ ਪੰਜਾਬੀ, ਚਾਹੇ AamAadmiParty ਵਾਲਾ, ਚਾਹੇ ਕੋਈ ਭਾਜਪਾ ਵਾਲਾ, ਚਾਹੇ ਕੋਈ ਅਕਾਲੀ ਆ, ਚਾਹੇ ਕੋਈ ਕਾਂਗਰਸੀ ਆ, ਜਿਹੜਾ ਦੂਜਾ ਆਏਗਾ, ਜਿਹੜਾ ਇਸ ਤੋਂ ਅਗਲਾ ਆਏਗਾ ਨਾ ਰੂਲਰ, ਜਿਹੜਾ ਹੋਰ ਰਾਜਕਰਤਾ ਆਏਗਾ, ਉਹ ਐਦੋਂ ਵੀ ਅੱਗੇ ਜਾਊਗਾ। ਜੇ ਤੁਸੀਂ ਅੱਜ ਨਹੀਂ ਬੋਲੋਗੇ ਨਾ, ਉਹ ਇਹਦੇ ਤੋਂ ਦੋ ਕਦਮ ਅੱਗੇ ਜਾਊਗਾ। ਪਿਛਲੀਆਂ ਸਰਕਾਰਾਂ 'ਚ ਵੀ ਇਦਾਂ ਹੁੰਦਾ ਸੀ, ਥੋੜਾ ਹੁੰਦਾ ਸੀ, ਅੱਗੇ ਆ ਗਏ, ਇਹ ਆ ਗਏ। ਜੇ ਤੁਸੀਂ ਅੱਜ ਖਾਮੋਸ਼ੀ ਦੇ ਨਾਲ ਇਹਨਾਂ ਦੇ ਦਮਨ ਚੱਕਰ ਨੂੰ ਬਰਦਾਸ਼ਤ ਕਰੋਗੇ ਨਾ, ਤਾਂ ਅਗਲਾ ਦਮਨ ਚੱਕਰ ਇਹਦੇ ਤੋਂ ਵੀ ਤਗੜਾ ਹੋਊਗਾ। ਸਾਨੂੰ ਕੋਈ ਡਰ ਨਹੀਂ ਹੈਗਾ, ਕੋਈ ਖੌਫ ਨਹੀਂ ਹੈ, ਕਿਉਂਕਿ ਜਿਹੜਾ ਗੁਨਾਹ ਅਸੀਂ ਕੀਤਾ ਹੈ ਨਾ, ਅੱਜ ਕਾਨੂੰਨ ਦੀ ਨਜ਼ਰ ਦੇ ਵਿੱਚ ਜੇ ਉਹ ਗੁਨਾਹ ਹੈ ਤਾਂ ਇਹੋ ਜਿਹੇ ਛੱਤੀ ਗੁਨਾਹ ਖੁਦ ਮਾਨ ਸਾਹਿਬ ਨੇ ਕੀਤੇ ਆ, ਜਿਨ੍ਹਾਂ ਨੇ ਹੈਲੀਕਾਪਟਰ ਦੀ ਵਰਤੋਂ ਦੀ ਕੁਵਰਤੋਂ ਦੀ ਗੱਲ ਛੱਤੀ ਵਾਰੀ ਕੀਤੀ ਆਪੋਜੀਸ਼ਨ 'ਚ, ਪਹਿਲੇ ਪਰਚੇ ਉਹਨਾਂ ਤੇ ਹੋਣੇ ਚਾਹੀਦੇ ਸੀਗੇ। ਦੂਜੀ ਗੱਲ ਕਿ ਇਹਦੇ 'ਚ ਕਿਸੇ ਨੂੰ ਇਹ ਨਹੀਂ ਕਿਹਾ ਗਿਆ ਕਿ ਫਲਾਣੇ ਨੇ ਇਸਤੇਮਾਲ ਕੀਤਾ, ਫਲਾਣੇ ਨੇ ਇਸਤੇਮਾਲ ਕੀਤਾ। ਜਿਹੜਾ ਰਡਾਰ ਡਾਟਾ ਸੀਗਾ ਉਸ ਨੂੰ ਐਸਟੈਬਲਿਸ਼ ਕੀਤਾ ਖੁਦ ਬਲਤੇਜ ਪੰਨੂ ਹੋਰਾਂ ਨੇ ਇੱਥੇ ਹੀ ਆ ਕੇ ਬਠਿੰਡੇ ਦੇ ਵਿੱਚ ਕਿ ਹਾਂਜੀ ਉਹ ਹੈਲੀਕਾਪਟਰ ਉੱਡਿਆ ਤੇ ਹੈਲੀਕਾਪਟਰ ਉਡਾਇਆ ਜੀ ਗਵਰਨਰ ਸਾਹਿਬ ਨੇ, ਬਿਲਕੁਲ ਵਰਤ ਸਕਦੇ ਆ। ਜਦੋਂ ਤੁਸੀਂ ਅਧਿਕਾਰਤ ਤੌਰ ਤੇ ਉਸ ਚੀਜ਼ ਨੂੰ ਐਸਟੈਬਲਿਸ਼ ਕਰ ਦਿੱਤਾ, ਉਹ ਫੇਕ ਕਿਵੇਂ ਆ? ਜੇ ਉਹ ਫੇਕ ਨਹੀਂ, ਉਹ ਦੇਸ਼ ਵਿਰੋਧੀ ਕਿਵੇਂ ਆ? ਕੋਈ ਮੁੱਖ ਮੰਤਰੀ ਦੀ ਸਿਕਿਉਰਿਟੀ ਨੂੰ ਖਤਰਾ ਹੋ ਗਿਆ ਕਿਉਂਕਿ ਮੁੱਖ ਮੰਤਰੀ ਤਾਂ ਫੋਰਨ ਵਿਜ਼ਿਟ ਤੇ ਆ। ਆਰਟੀਆਈ ਰਾਹੀਂ ਸੂਚਨਾ ਤੁਸੀਂ ਨਹੀਂ ਦਿੰਦੇ ਕਿ ਤੁਹਾਡਾ ਹੈਲੀਕਾਪਟਰ ਫਿਰਦਾ ਕਿੱਥੇ ਆ। ਅਗਲਿਆਂ ਨੇ ਪਹਿਲਾਂ ਜਿਹੜਾ ਸੀਗਾ ਉਹਨਾਂ ਨੇ ਘੜੁੱਕਾ ਬਣਾ ਰੱਖਿਆ ਸੀ, ਕਦੇ ਹਰੀਸ਼ ਰਾਵਤ ਨੂੰ ਲੈਣ ਗਏ ਚਲੇ, ਕਦੇ ਅਰੂਸਾ ਨੂੰ ਛੱਡਣ ਚਲੇ ਗਏ, ਕਦੇ ਕਿਤੇ ਕਦੇ ਕਿਤੇ। ਇਹਨਾਂ ਨੇ ਬਿਲਕੁਲ ਯੱਕਾ ਬਣਾ ਲਿਆ ਆਪਦਾ। ਹਿਮਾਚਲ ਨਹੀਂ ਜਾਂਦੇ ਤੁਸੀਂ, ਗੁਜਰਾਤ ਉੱਥੇ ਚਰਖਾ ਕੱਤਣ ਗਏ, ਪਚਵੰਜਾ ਲੱਖ ਇੱਕ ਬਿੱਲ ਸੀ, ਪੰਤਾਲੀ ਲੱਖ ਸ਼ਾਇਦ ਇੱਕ ਬਿੱਲ ਸੀਗਾ। ਤੇ ਉਦੋਂ ਬਾਅਦ ਤੁਸੀਂ ਅੱਜ ਤੱਕ ਜਾਣਕਾਰੀ ਨਹੀਂ ਦਿੱਤੀ ਕਿੱਥੇ ਕਿੱਥੇ ਜਹਾਜ਼ ਵਰਤਿਆ ਜਾਂਦਾ। ਜਿਸ ਚੀਜ਼ ਨੂੰ ਤੁਸੀਂ ਖੁਦ ਐਸਟੈਬਲਿਸ਼ ਕੀਤਾ, ਜਿਸ ਚੀਜ਼ ਨੂੰ ਐਕਨੋਲਜ ਕੀਤਾ ਤੁਸੀਂ, ਉਸ ਚੀਜ਼ ਦਾ ਪਰਚਾ ਕੱਟੀ ਬੈਠੇ ਹੋ ਤਾਂ ਚਲੋ ਠੀਕ ਹੈ, ਤੁਸੀਂ ਪਰਚਾ ਕੱਟਤਾ, ਅਸੀਂ ਗੁਨਾਹਗਾਰ ਹਾਂ, ਅਰੈਸਟ ਕਰੋ, ਸਾਡੀ ਚਾਰਜ ਸ਼ੀਟ ਜਿਹੜੀ ਆ ਉਹ ਕੋਰਟ 'ਚ ਦਾਖਲ ਕਰੋ, ਅਸੀਂ ਕਾਨੂੰਨੀ ਲੜਾਈ ਲੜਨ ਵਾਸਤੇ ਤਿਆਰ ਹਾਂ। ਬਾਕੀ ਪ੍ਰੋਗਰਾਮ ਜਿਵੇਂ ਸਾਥੀਆਂ ਨੇ ਦੱਸੇ ਆ ਉਵੇਂ ਚੱਲਣਗੇ, ਕੋਈ ਦਿੱਕਤ ਨਹੀਂ, ਕੋਈ ਪਰੇਸ਼ਾਨੀ ਨਹੀਂ। ਇਹ ਆਵਾਜ਼ਾਂ ਇਸੇ ਤਰ੍ਹਾਂ ਹੀ ਚੱਲਦੀਆਂ ਰਹਿਣਗੀਆਂ। ਇਹ ਜਿਹੜੇ ਦਿੱਲੀ ਵਾਲੇ ਆ, ਇਹ ਤੇ ਤੁਰਦੇ ਫਿਰਦੇ ਆਏ ਆ, ਰਮਤੇ ਜੇ ਹੈਗੇ ਆ ਜੋਗੀ, ਇਹ ਤੇ ਮੇਲਾ ਵੇਖ ਕੇ ਚਲੇ ਜਾਣਗੇ, ਇਹ ਤੇ ਕਿਤੇ ਹੋਰ ਠਾਰ ਲੱਭ ਲੈਣਗੇ, ਇੱਥੋਂ ਜਾਣਗੇ ਹਰਿਆਣੇ 'ਚ ਬਹਿ ਜਾਣਗੇ, ਕਿਤੇ ਹੋਰ ਬਹਿ ਜਾਣਗੇ, ਰਹਿਣਾ ਇੱਥੇ ਹੀ ਆਪਾਂ। ਤੁਸੀਂ ਉਹੀ ਹੋ ਜਿਹੜੇ ਝੱਗੇ ਪਜਾਮਿਆਂ 'ਚ, ਸਿੰਪਲ ਝੱਗੇ ਪਜਾਮਿਆਂ 'ਚ ਸਾਡੇ ਵਰਗਿਆਂ ਨੂੰ ਕਾਲਾਂ ਕਰ ਦਿੰਦੇ, ਆ ਜਾਓ ਇੱਕ ਵਾਰੀ ਕਵਰ 'ਚ ਕਰ ਲਿਓ ਸਾਡੀ। ਠੀਕ ਹੈ ਜੀ, ਉੱਥੇ ਹੀ ਮਿਲਾਂਗੇ ਫੇਰ। ਚੰਡੀਗੜ੍ਹ ਵਾਲੇ ਚੌਂਕ 'ਚ ਜਿਵੇਂ ਗਾਣਾ ਨਾ, ਉਸੇ ਚੌਂਕ 'ਚ ਤੇਲ ਫੂਕਦੇ ਮਿਲ ਜਾਗੇ, ਅਸੀਂ ਉੱਥੇ ਹੀ ਮਿਲ ਜਾਣਾ। ਜੇ ਤੁਸੀਂ ਆਪੋਜੀਸ਼ਨ 'ਚ ਆ ਜਾਓਗੇ, ਅਸੀਂ ਤਦ ਵੀ ਤੁਹਾਡੇ ਨਾਲ ਖੜਾਂਗੇ, ਕੋਈ ਗੱਲ ਨਹੀਂ ਹੈ। ਤੁਹਾਡਾ ਜ਼ੋਰ ਹੈ, ਜ਼ੋਰਾਵਰ ਦਾ ਸੱਤੀ ਵੀ ਸੌ, ਕੋਈ ਚੱਕਰ ਨਹੀਂ ਹੈ, ਪਰ ਤੁਸੀਂ ਆਪਣਾ ਜ਼ੋਰ ਲਾ ਲਓ, ਅਸੀਂ ਜ਼ੋਰ ਸਹਿਣ ਵਾਲੀ ਜਿਹੜੀ ਆਪਦੀ ਸ਼ਕਤੀ ਦਿਖਾ ਦੇਵਾਂਗੇ, ਕੋਈ ਚੱਕਰ ਨਹੀਂ, ਤੁਰੇ ਆਓ।